ਪੰਜਾਬ ਦੇ ਵਿੱਚ ਲਗਾਤਾਰ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਬਦਮਾਸ਼ਾਂ ਦੇ ਵੱਲੋਂ, ਜਿਨ੍ਹਾਂ ਵੱਲੋਂ ਕਿ ਉਹਨਾਂ ਤੇ ਜਾਨਲੇਵਾ ਹਮਲਾ ਤੱਕ ਕੀਤਾ ਜਾ ਰਿਹਾ ਹੈ। ਉਧਰ ਮੋਹਾਲੀ ਫੇਸ ਦਸ ਦੇ ਵਿੱਚ ਕੈਮਿਸਟ ਦੀ ਦੁਕਾਨ ਚਲਾਉਣ ਵਾਲੇ ਪਿਓ ਪੁੱਤ ਤੇ ਜਾਨਲੇਵਾ ਹਮਲਾ ਹੁੰਦਾ ਹੈ, ਜਿੱਥੇ ਕਿ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਮੋਹਾਲੀ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਜਾਂਦੀ ਹੈ, ਜਾਂਚ ਪੜਤਾਲ ਕੀਤੀ ਜਾਂਦੀ ਹੈ। ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਆਰੋਪੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਹਰਸਿਮਰਨ ਬੱਲ ਨੇ ਕੀ ਕੁਝ ਕਿਹਾ, ਸੁਣਦੇ ਹਾਂ।
ਬੇਸਿਕਲੀ ਇੱਕ ਹਰਮਨਦੀਪ ਸਿੰਘ ਬਿੰਦਰਾ ਹੈ, ਜਿਹੜਾ ਦਸ ਸੌ ਪੰਜਾਹ ਫੇਜ਼ ਦਸ 'ਚ ਅ, ਰਹਿਣ ਵਾਲਾ ਹੈ ਤੇ ਇਹਨਾਂ ਦੀ ਇਹ ਬਿੰਦਰਾ ਫਾਰਮੇਸੀ ਤੇ ਤਿੰਨ ਬੰਦਿਆਂ ਨੇ ਇਹਦੇ ਤੇ ਅਟੈਕ ਕੀਤਾ ਸੀਗਾ, ਜਿਹੜਾ ਕਿ ਵ- ਜਦੋਂ ਇਨਵੈਸਟੀਗੇਸ਼ਨ ਕੀਤੀ ਇਹਦੇ ਤੇ ਅਸੀਂ F I R number ਬਵੰਜਾ ਡੇਟਡ ਇੱਕ ਪੰਜ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੀ ਦੋ, ਇੱਕ ਸੌ ਛੱਬੀ ਦੀ ਦੋ, ਇੱਕ ਸੌ ਤਿੰਨ ਸੌ ਤੇਤੀ, ਤਿੰਨ ਸੌ ਇਕਵੰਜਾ ਬਟਾ ਦੋ ਇਕਾਹਠ ਬੀ ਐਨ ਐਸ ਥਾਣਾ ਫੇਜ਼ ਗਿਆਰਾਂ ਦਰਜ ਕੀਤੀ ਸੀ। ਤੇ ਉਸ ਤੋਂ ਬਾਅਦ ਅ, ਸਾਡੇ ਐਸ ਐਚ ਓ ਸਾਹਿਬ ਦੀਆਂ ਆਪਣੀਆਂ ਟੀਮਾਂ, ਐਸ ਐਚ ਓ ਫੇਜ਼ ਗਿਆਰਾਂ ਅਮਨ ਬੈਦਵਾਨ ਦੇ ਤੇ ਨਾਲ ਵੱਖਰੀਆਂ ਵੱਖਰੀਆਂ ਟੀਮਾਂ ਤੇ ਅਸੀਂ ਇਹਦੇ ਵਿੱਚ ਜਿਹੜਾ ਮੇਨ ਸਾਜ਼ਿਸ਼ ਕਰਤਾ ਸੀ ਨਿਰਮਲ ਸਿੰਘ ਕਾਂਡਾ ਤੇ ਉਹਦੇ ਨਾਲ ਪਰਿਵਾਰ ਦੇ ਜੀ ਜਸਕਰਨ ਸਿੰਘ, ਸੰਤ ਸਿੰਘ, ਨਰੇਸ਼ ਕੁਮਾਰ, ਐਨ ਕੇ ਵਰਮਾ ਤੇ ਇਹਦੇ ਦੇ ਨਾਲ ਜਿਹੜੇ ਮੇਨ ਜਿਹੜੇ ਇਹਨਾਂ ਨੇ ਹਾਇਰ ਕੀਤੇ ਸੀ ਬੰਦੇ, ਉਹ ਸੀਗੇ ਗੁਰਜੀਤ ਸਿੰਘ ਅ, ਰੁੜਕੇ ਦਾ, ਸਾਜਿਦ ਪਰਵੇਜ਼ ਅ, ਜਿਹੜਾ ਕਿ ਹੈਗਾ ਨਿਜ਼ਾਮਪੁਰ ਚੰਡੀਗੜ੍ਹ ਦਾ ਸੀਗਾ, ਪ੍ਰਤਾਪ ਹੈ ਜਿਹੜਾ ਕਿ ਜ਼ੀਰ ਅ, ਕ੍ਰਿਸ਼ਨਾ ਅ, ਇਨਕਲੇਵ ਜ਼ੀਰਕਪੁਰ ਦਾ ਰਹਿਣ ਵਾਲਾ ਹੈ। ਇਹ ਸਾਰਿਆਂ ਨੇ ਅ, ਇਹਨਾਂ ਨੂੰ ਆ ਕੇ ਅ, ਕੀ ਕਹਿੰਦੇ ਅਸੀਂ ਉਹ ਜਦੋਂ ਸੀਸੀਟੀਵੀ ਫੁਟੇਜ ਖੰਗਾਲੀਆਂ ਸੀਗੀਆਂ ਤੇ ਇਹਨਾਂ ਦੇ ਅ, ਅਸੀਂ ਟੈਕਨੀਕਲ ਸਰਵਿਸਿਜ਼ ਦੇ ਰਾ- ਰਾਹੀਂ ਅਸੀਂ ਉਹਨਾਂ ਦੇ ਫੋਨਾਂ ਤੋਂ ਇਹ ਬੰਦੇ ਟਰੇਸ ਕੀਤੇ ਸੀਗੇ। ਇਹਦੇ ਵਿੱਚ ਇੱਕ ਬੰਦਾ ਹੋਰ ਉਹਨਾਂ ਨੇ ਸਾਨੂੰ ਦੱਸਿਆ, ਉਹ ਵੀ ਛੇਤੀ ਅਸੀਂ ਗ੍ਰਿਫਤ ਕਰ ਅ, ਗ੍ਰਿਫਤਾਰ ਕਰ ਲਾਂਗੇ। ਟੋਟਲ ਇਹਦੇ
ਰੀਜ਼ਨ ਕੀ ਰਿਹਾ ਸਰ? ਕਿਉਂਕਿ ਸੀਸੀਟੀਵੀ ਦਿਖ ਰਿਹਾ ਹੈ ਕਿ ਬੜੀ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਭੱਜਦੇ ਨਜ਼ਰ ਆ ਰਹੇ ਨੇ।
ਇਹ ਬੇਸਿਕਲੀ ਇਹਨਾਂ ਦਾ ਆਪਸ 'ਚ ਉੱਥੇ ਅ, ਅ, ਨਿਰਮਲ ਕਾਂਡੇ ਦੇ ਹੋਣਾਂ ਦੀ ਵੀ ਆਪਣੀ ਫਾਰਮੇਸੀ ਦੀ ਦੁਕਾਨ ਹੈ ਤੇ ਇਹ ਉੱਥੇ ਇਹਨਾਂ ਦਾ ਪਹਿਲਾਂ ਵੀ ਦੋ ਤਿੰਨ ਵਾਰ ਇਹਨਾਂ ਤੇ ਅ, ਅ, ਕੀ ਕਹਿੰਦੇ ਝਗੜਾ ਹੋਇਆ ਤੇ ਉਹਦੇ 'ਚ ਵੀ ਇਹ ਨਿਰਮਲ ਕਾਂਡੇ ਵਗੈਰਾ ਨੇ ਸਾਰਾ ਇਹ ਅ, ਇਹ ਸਾਰਾ ਅ, ਰਚਾਇਆ ਸੀ ਸਾਜ਼ਿਸ਼।
ਤਾਂ ਕੋਈ ਰਿਕਵਰੀ ਵਗੈਰਾ ਵੀ ਹੋਈ ਜਿਹੜੇ ਅਕਿਊਜ਼ਡ ਫੜੇ ਗਏ ਨੇ?
ਹਾਂਜੀ, ਉਹਦੇ ਅ, ਅ, ਕੀ ਕਹਿੰਦੇ ਉਹਨਾਂ ਕੋ ਅਰੈਸਟ ਕੀਤੀ ਹੈ ਤੇ ਉਹਨਾਂ ਕੋ ਜਿਹੜਾ ਜਿਹੜਾ ਅ, ਚੀਜ਼ ਰਿਕਵਰ ਕੀਤਾ ਹੈ, ਉਹਦੇ ਬਾਰੇ ਉੱਥੇ ਅ, ਉੱਨੀ ਨੰਬਰ ਖਾਨਾ ਉੱਨੀ ਨੰਬਰ 'ਚ ਲਿਖਿਆ ਗਿਆ।
ਜਿਹੜੇ ਫੜੇ ਗਏ ਨੇ, ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਜਿਹੜੇ ਹਾਇਰ ਕੀਤੇ ਸੀਗੇ ਸਰ?
ਇਹ ਹਾਂਜੀ, ਉਹਨਾਂ ਦੀ ਅਸੀਂ ਇਹਦੀ ਅ, ਵੱਖਰੇ ਤੌਰ ਤੇ ਤੁਹਾਨੂੰ ਦੱਸ ਦਿਆਂਗੇ।
ਇਹਨਾਂ ਦੀ ਅ, ਜਿਹੜੀ ਐਂਟੀਸੀਡੈਂਟਸ ਵੈਰੀਫਾਈ ਕਰਕੇ, ਕਿਉਂਕਿ ਇਹਨਾਂ ਨੂੰ ਹੁਣ ਰਿਮਾਂਡ ਤੋਂ ਬਾਅਦ ਇਹਨਾਂ ਨੂੰ ਰੋਪੜ ਜੇਲ੍ਹ ਭੇਜਿਆ ਜਾ ਚੁੱਕਾ ਹੈ।
ਸਰ, ਦੁਕਾਨਦਾਰ ਦਾ ਇਲਜ਼ਾਮ ਲਾਣਾ ਵੀ ਇਹਦੇ ਜਿਹੜੇ ਗ੍ਰਿਫਤਾਰ ਕੀਤੇ ਸਿਰਫ ਤਿੰਨ ਜਣੇ ਹੋ, ਤਿੰਨ ਚਾਰ ਸਾਡੇ ਫਰਾਰ ਚੱਲਦੇ ਆ ਰਹੇ।
ਨਹੀਂ ਜੀ, ਇਹਦੇ ਵਿੱਚ ਇਹ ਚਾਰਾਂ ਦੀ ਅਰੈਸਟ ਪਹਿਲਾਂ ਪੈ ਚੁੱਕੀ ਹੈ ਐਂਟੀਸਪੇਟਰੀ ਬੇਲ ਹੋ ਕੇ, ਤੇ ਤਿੰਨਾਂ ਦੀ ਇਹਨਾਂ ਦੀ ਅਰੈਸਟ ਪੈ ਚੁੱਕੀ ਹੈ। ਇੱਕ ਬੰਦਾ ਅਸੀਂ ਇਸ ਕਰਕੇ ਨੋਮੀਨੇਟ, ਮਤਲਬ ਨਾਮ ਨਹੀਂ ਦੱਸਿਆ, ਕਈ ਵਾਰ ਬੰਦਾ ਆਪਣੀ ਅਰੈਸਟ ਅਵੇਡ ਕਰਦਾ ਹੈ।
ਇੱਕ ਬੰਦੇ ਫਰਾਰ ਹੈ ਫਿਰ?
ਹਾਂ, ਇੱਕ ਬੰਦਾ ਫਰਾਰ ਹੈ, ਸੱਤਾਂ ਦੀ ਅਰੈਸਟ ਪੈ ਚੁੱਕੀ ਹੈ।